ਜਾਂਦਾ ਜੱਗ ਤੋਂ ਤੇਰਾ ਲਿਖਿਆ ਹਰਜੀਤੀ ਮੇਰੇ ਦਨਾਲੀ ਉੱਤੇ ਨਾਂ। ਕੀ ਗੱਲ ਆ?
ਦੇਨੀ ਦਨਾਲੀ ਤੈਨੂੰ ਮੈਂ।
ਲਿਆ ਦੇ ਫਿਰ, ਬਣਾ ਲਿਆ ਆਪਾਂ ਵੀ ਅਸਲਾ।
ਕਿਉਂ?
ਹੈਂ, ਵਿਆਹ 'ਚ ਠੱਕ ਠੱਕ ਕਰਾਵਾਂਗੇ, ਸਵਾਦ ਆਊਗਾ।
ਤੈਨੂੰ ਮੈਂ ਕਰਾਉਣੀ ਠੱਕ ਠੱਕ ਤੇਰੀ।
ਲੈ ਦੱਸ, ਪਤਾ ਕਿਵੇਂ ਲੱਗੂਗਾ ਦੱਸ।
ਹਾਂਜੀ, ਸ਼ੁਰੂ ਨੇ ਤੇ ਵਿਆਹ ਦੀਆਂ ਤਿਆਰੀਆਂ, ਪਰ ਆਪਣੇ ਵਿਆਹ ਕੁੜੀ ਦਾ ਨਾ, ਭੈਣ ਦਾ ਵਿਆਹ ਆ।
ਤੈਨੂੰ ਤਾਂ ਬੁਖਾਰ ਹੈ ਨਹੀਂ, ਤੂੰ ਸੰਤਰੇ ਖਾਈ ਜਾਨੀ ਆ।
ਸਕੂਲ ਸਕੂਲ ਖੇਡਣ ਵੇਲੇ ਬਣਾਓ।
ਸਕੂਲ ਸਕੂਲ ਖੇਡਣ ਵੇਲੇ ਬਿਮਾਰ ਹੁੰਦੀ ਆ ਤੂੰ।
ਤੇ ਤੈਨੂੰ ਨਹੀਂ ਪਤਾ ਕੱਲ ਦਾ ਜੇ ਮੈਂ ਇੱਥੇ ਸਫਾਈ ਕਰਾਈ ਆ ਸਾਰੀ ਉਹਦੇ ਨਾਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Good morning. ਕਿੰਨਾ ਕਿੰਨਾ ਦੇ ਮੀਂਹ ਪੈ ਰਿਹਾ ਸਵੇਰ ਸਵੇਰ, ਅਰਲੀ ਅਰਲੀ ਮਾਰਨਿੰਗ। ਹਾਏ ਜਰਿਆ ਨਹੀਂ ਜਾਂਦਾ ਜੱਗ ਤੋਂ ਤੇਰਾ ਲਿਖਿਆ ਹਰਜੀਤੀ ਮੇਰੇ ਦਨਾਲੀ ਉੱਤੇ ਨਾਂ। ਕੀ ਗੱਲ ਆ?
ਦੇਨੀ ਦਨਾਲੀ ਤੈਨੂੰ ਮੈਂ।
ਲਿਆ ਦੇ ਫਿਰ, ਬਣਾ ਲਿਆ ਆਪਾਂ ਵੀ ਅਸਲਾ।
ਕਿਉਂ?
ਹੈਂ, ਵਿਆਹ 'ਚ ਠੱਕ ਠੱਕ ਕਰਾਵਾਂਗੇ, ਸਵਾਦ ਆਊਗਾ।
ਤੈਨੂੰ ਮੈਂ ਕਰਾਉਣੀ ਠੱਕ ਠੱਕ ਤੇਰੀ।
ਲੈ ਦੱਸ, ਪਤਾ ਕਿਵੇਂ ਲੱਗੂਗਾ ਦੱਸ। ਕੁੜੀ ਦਾ ਵਿਆਹ ਠੱਕ ਠੱਕ ਕਰਾਵਾਂਗੇ।
ਕੁੜੀ ਦੇ ਵਿਆਹ 'ਚ ਕੋਈ ਨਹੀਂ ਠੱਕ ਠੱਕ ਕਰਾਉਂਦਾ ਅਗਲਾ।
ਤੂੰ ਕਰਾਈ, ਤੂੰ ਕਰਾਈ, ਤੂੰ ਕਰਾਈ। ਆ ਕਿਹੜੇ ਹੱਥ ਨਾਲ ਚਲਾਏਂਗੀ? ਇੱਕ ਹੱਥ ਦੀਆਂ ਤੇ ਚੱਲ ਉਂਗਲੀਆਂ ਕ- ਇੱਧਰ ਖੱਬੇ ਹੱਥ ਨਾਲ ਚਲਾਊਗੀ ਮੰਮੀ, ਤੈਨੂੰ ਪਤਾ।
ਤੇ ਖੱਬਾ ਹੱਥ ਤਾਂ ਮੇਰਾ ਅੱਗੇ ਹੀ ਹੈ ਨਹੀਂ, ਤੇ ਖੱਬੇ ਨਾਲ ਕਿੱਥੋਂ ਚਲਾ ਲੂੰ ਮੈਂ?
ਉਹ ਸੱਜਾ, ਉਹ ਖੱਬਾ ਹੱਥ ਸੱਜੇ ਹੱਥ ਨਾਲ ਚਲਾਈ। ਠੱਕ ਠੱਕ ਕਰਾਈ ਸੱਜੇ ਹੱਥ ਨਾਲ, ਠਾ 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 ਕਰਾਈ। ਵੈਸੇ ਅੱਗੇ ਤੂੰ ਅੱਗੇ ਤੂੰ ਘੱਟ ਠਾ ਠਾ ਕਰਾਉਣੀ ਹੈ।
ਤੇਰੀ ਨਾ ਠਾ ਠਾ ਹੋ ਜੇ ਭਲਾ। ਨਹੀਂ, ਤੇਰੀ ਨਾ ਠਾ ਠਾ ਹੋ ਜੇ ਹੁਣੇ।
ਮੈਂ ਨਾ ਅਸਲਾ ਬਣਾ ਲਈਏ ਹੁਣ ਜ਼ਰੂਰੀ।
ਤੈਨੂੰ ਮੈਂ ਦੇਨੀ ਬਣਾ ਕੇ ਤੈਨੂੰ।
ਹਾਂਜੀ, ਸ਼ੁਰੂ ਨੇ ਤੇ ਵਿਆਹ ਦੀਆਂ ਤਿਆਰੀਆਂ, ਪਰ ਆਪਣੇ ਵਿਆਹ ਕੁੜੀ ਦਾ ਨਾ, ਭੈਣ ਦਾ ਵਿਆਹ ਆ। ਸੋ ਉਹਦੇ ਕਰਕੇ ਫੁਲਕਾਰੀਆਂ ਤਾਂ ਮੁੰਡਾ ਭੈਣ ਹੋਣਾਂ ਨੂੰ ਲੈ ਕੇ ਦੇਣਗੇ ਉਹ, ਆਪਾਂ ਤਾਂ ਜੋ ਕਰ ਸਕਦੇ ਉਹੀ ਕਰਨਾ। Very good morning, have a nice day.
ਨਹੀਂ, ਕੱਲ ਮੈਂ ਇਹ ਕੀ ਕਰਾ ਕੇ ਗਈ ਇੱਥੋਂ? ਤੇ ਤੈਨੂੰ ਨਹੀਂ ਪਤਾ ਕੱਲ ਦਾ ਜੇ ਮੈਂ ਇੱਥੇ ਸਫਾਈ ਕਰਾਈ ਆ ਸਾਰੀ ਉਹਦੇ ਨਾਲ ਪਰੇ ਕਰਕੇ ਆ।
ਹੂੰ ਕੀ ਹੋ ਰਿਹਾ ਹੈ? ਕੀ ਹੋ ਰਿਹਾ ਹੈ? ਹੈਂ, ਤੈਨੂੰ ਤਾਂ ਬੁਖਾਰ ਹੈ ਨਹੀਂ, ਤੂੰ ਸੰਤਰੇ ਖਾਈ ਜਾਨੀ ਆ।
ਸਕੂਲ ਸਕੂਲ ਖੇਡਣ ਵੇਲੇ ਬਣਾਓ।
ਸਕੂਲ ਸਕੂਲ ਖੇਡਣ ਵੇਲੇ ਬਿਮਾਰ ਹੁੰਦੀ ਆ ਤੂੰ, ਉਦੋਂ ਅੱਗੇ ਪਿੱਛੇ ਨਹੀਂ ਹੈ।
ਐਕਟਿੰਗ ਕਰਦੀ ਆ।
एक्टिंग करती है ये ये छुटकी एक्टिंग करती है।
ਮੈਡਮ ਸੂਤਰ ਲੇਖ ਪੜਾਉਣ ਲੱਗ ਗਈ, ਮੈਡਮ ਨੂੰ ਆਪ ਨੂੰ ਹਿੰਦੀ ਚ ਸੂਤਰ ਲੇਖ ਲਿਖ- ਲਿਖਣੇ ਨਹੀਂ ਆਉਂਦੇ ਕੀ।
हैं, इतने वीक हो आप?
ਮੈਮ।
आप इतने स्टूपिड हो?
ਕਰ ਰਹੇ ਹੈ।
हैं जे आपने कल से करेले खुले नहीं है आपने। संतरा खाओगी? हमारे पास है, ये लो।
ਮਾਮੇ ਨੂੰ ਹੋ ਗਿਆ ਹਫਤਾ ਕੁ ਰਾਤੇ ਨੂੰ।
ਯਾਰ ਕੀ ਹੈ ਕਿ ਕਿ ਫੇਰ ਕੀ ਹੈ?
ਹਫਤਾ ਕੁ ਹੋ ਗਿਆ।
ਮੈਂ ਕਿਹੜਾ ਸਕੂਲ ਸਕੂਲ ਖੇਡਣਾ ਜਿਹੜਾ ਮੈਨੂੰ ਬੁਖਾਰ ਚੜ੍ਹ ਜੂ ਸਕੂਲ ਸਕੂਲ ਖੇਡਣ ਵੇਲੇ।
ਨਹੀਂ ਛੱਡਦਾ ਕੋਈ।
ਰੱਬ ਤੇਰੀਆਂ ਮਿਹਨਤਾਂ ਨੂੰ ਰੰਗ ਭਾਗ ਲਾਵੇ ਤੇ ਛੇਤੀ ਸਾਡੀ ਅਲਮਾਰੀ ਬਣਾਵੇ। ਠੀਕ ਆ, ਹਾਂ ਇਹਨੂੰ ਵੀ ਬਣਾ ਦਿਓ ਭਾਜੀ, ਇਹਨੂੰ ਵੀ ਬਣਾ ਦਿਓ।
ਆਉਂਦਾ ਰੋਟੀਆਂ ਨੂੰ ਚੁੰਬੜ ਕੇ। ਮਿਹਨਤੀ ਆ। ਮੈਂ ਤਾਂ
ਹੈਂ
ਸੱਦੋ ਬੰਦੇ ਯਾਰ।
ਤੁਸੀਂ ਤਾਂ ਸਾਨੂੰ ਪਤਾ ਕਿੱਦਾਂ ਕਮਰੇ ਚੋਂ ਬਾਹਰ ਕੱਢਿਆ ਆ, ਜਿੱਦਾਂ ਸਾਡੀ ਅਸੀਂ ਮੱਝ- ਮੱਝਾਂ ਦਾ ਗੋਹਾ ਸਵੇਰੇ ਬਾਹਰ ਕੱਢੀਦਾ, ਚੱਲ ਬਾਹਰ, ਉਵੇਂ ਬਾਹਰ ਕੱਢੇ। ਕਿੰਨੇ ਦਿਨਾਂ ਦੇ
ਉਹ ਕੁੜੀਆਂ ਕਹਿੰਦੀਆਂ ਸਾਡੀ ਤਾਂ ਕੋਈ ਪ੍ਰਾਈਵੇਸੀ ਨਹੀਂ ਰਹੀ। ਉਹ ਕੁੜੀਆਂ ਕਹਿੰਦੀਆਂ,
ਪ੍ਰਾਈਵੇਸੀ ਕੀ ਬੂਹੇ ਪੱਟ ਕੇ ਤੁਸੀਂ ਬਾਹਰ ਮਾਰਤੇ ਆ, ਕੋਈ ਕਰ ਦੋ ਨਿਬੇੜ ਦੋ ਯਾਰ,
ਉਹ ਕਹਿੰਦੀਆਂ ਕਹਿੰਦੀਆਂ
ਅੱਧੀ ਰਹਿ ਗਈ।
ਬਸ ਅੱਧੀ ਤੋਂ ਬਾਅਦ ਨਿਬੜ ਜੂ।
ਉਹਦੇ ਭੈਣ ਕਿਆ ਬਈ, ਉਹਦੇ ਭੈਣ ਉਹਨਾਂ ਨੂੰ ਕਰੀ, ਉਹ ਕਹਿੰਦੇ ਸਾਡੀ ਤਾਂ ਕੋਈ ਪ੍ਰਾਈਵੇਸੀ ਨਹੀਂ ਰਹੇਗੀ।
ਪ੍ਰਾਈਵੇਸੀ ਕਦੀ ਬੂਹੇ ਖੁੱਲੇ ਪਏ, ਇੱਧਰ ਜਾਂਦੇ ਕੋਈ ਬੈਠੇ ਕਿਸੇ ਵੀਰ ਭਰਾ ਨੂੰ ਕੋਈ ਹੋਰ।
ਕਹਿੰਦਾ ਜਿੱਧਰ ਜਾਓ ਉਧਰ ਮਿਸਤਰੀ ਬੜੇ ਫਿਰਦੇ ਅੰਦਰ।
ਤੁ- ਤੁਹਾਡਾ ਰਾਜ ਆ, ਸਾਡਾ ਤਾਂ
ਬਈ ਜਿੱਥੇ ਭਈਆ ਰਾਜ ਹੋ ਸਕਦਾ, ਸਾਡਾ ਨਹੀਂ ਹੋ ਸਕਦਾ ਯਾਰ।
ਓਏ ਹੋਏ ਤੁਹਾਡਾ ਪੰਜਾਬ।
ਇੱਥੇ ਪੰਜਾਬ 'ਚ ਆਪਣੇ ਭਈਆ ਰਾਜ ਹੋਇਆ ਪਿਆ ਵਾ।
ਠੀਕ ਆ, ਤੇ ਨਾਲ ਵੀਰ ਮੇਰੇ ਬਹੁਤ ਘੈਂਟ ਚੀਜ਼ ਤੁਹਾਨੂੰ ਵਿਖਾਉਣੀ ਆ ਅਲਮਾਰੀ ਅਸੀਂ।
ਨਹੀਂ ਵੀਰੇ, ਅਸੀਂ
ਬਸ ਵਿਊ ਵੇਖੋ ਬਾਅਦ ਚ
ਅਸੀਂ ਉਹ ਵੀ ਨਾ ਜਦੋਂ ਅਸੀਂ ਕਿਸੇ ਦੇ ਘਰੇ ਜਾਂਦੇ ਬਈ, ਅਸੀਂ ਆਪਦਾ ਹੀ ਘਰ ਬਣਾ ਲੈਂਦੇ ਹੁੰਦੇ।
ਆਪਾਂ ਜੇ।
ਹਾਂ, ਚਾਰ ਮਹੀਨੇ ਹੋ ਗਏ ਇੱਥੇ ਹੀ ਲੱਗੇ ਆਪਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।